ਇਹੀ ਗੱਲ ਕੱਤਕ ਦੇ ਮਹੀਨੇ ਵਿੱਚ ਸਾਹਿਬ ਸਮਝਾਉਣਗੇ। ਕੱਤਕ ਕਰਮ ਕਮਾਵਨੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਮਹਾਰਾਜ ਕਹਿੰਦੇ ਭਾਈ ਕੱਤਕ ਦਾ ਮਹੀਨਾ ਆਇਆ, ਤੂੰ ਚੰਗੇ ਕਰਮ ਬੀਜ, ਕੱਲ ਕਿਸੇ ਨੂੰ ਦੋਸ਼ ਨਾ ਮੜ੍ਹੀਂ। ਤੇ ਇਹ ਵੀ ਤੈਨੂੰ ਗੱਲ ਮਹਾਰਾਜ ਕਹਿੰਦੇ ਮੈਂ ਸਮਝਾਉਣਾ ਹੈ, ਜਦੋਂ ਤੂੰ ਪਰਮੇਸ਼ਵਰ ਪਰਮਾਤਮਾ ਨੂੰ ਭੁੱਲੇਗਾ, ਵਿਆਪਨ ਸਭੇ ਰੋਗ, ਤੈਨੂੰ ਹਰ ਤਰ੍ਹਾਂ ਦੇ ਰੋਗ ਨੇ ਆ ਘੇਰਨੇ। ਜਦੋਂ ਤੂੰ ਪਰਮਾਤਮਾ ਨੂੰ ਭੁਲਾ ਕੇ ਕੋਈ ਮਾੜਾ ਕਰਮ ਬੀਜੇਗਾ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਮਹਾਰਾਜ ਕਹਿੰਦੇ ਗੁਰੂ ਤੋਂ ਬੇਮੁਖ ਹੋ ਕੇ, ਪਰਮਾਤਮਾ ਤੋਂ ਬੇਮੁਖ ਹੋ ਕੇ ਫਿਰ ਜਨਮਾਂ ਜਨਮਾਂਤਰਾਂ ਦੇ ਦੁੱਖ ਲੱਗਦੇ ਨੇ। ਜੰਮਣ ਮਰਨ ਦੇ ਗੇੜ ਵਿੱਚ ਮਨੁੱਖ ਭਟਕਦਾ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨਮੈ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਮਹਾਰਾਜ ਕਹਿੰਦੇ ਇਹ ਜਿੰਨੇ ਦੁਨਿਆਵੀ ਮੋਹ ਮਾਇਆ ਮਮਤਾ ਦੇ ਭੋਗ ਨੇ ਨਾ, ਇੱਕ ਖਿੰਨ ਵਿੱਚ ਹੀ ਕੌੜੇ ਹੋ ਜਾਂਦੇ ਨੇ। ਰੱਬੀ ਘਰ ਵਿੱਚੋਂ ਬੁਲਾਵਾ ਆਉਣ ਦੀ ਦੇਰ ਹੈ, ਇੱਕ ਖਿੰਨ ਵਿੱਚ ਹੀ ਸੋ ਦਿਨ ਆਵਨ ਲਾਗਾ, ਮਾਤ ਪਿਤਾ ਬਨਤਾ ਸੁਤ ਬੰਧਪ, ਕੋਊ ਕਹੋ ਹੈ ਕਾਕਾ। ਕਹਿਣ ਲੱਗੇ ਤੈਨੂੰ ਪਤਾ ਲੱਗ ਜਾਣਾ ਵੀ ਉਹ ਦਿਨ ਨੇੜੇ ਆ ਰਿਹਾ ਹੈ ਜਿਸ ਦਿਨ ਇਹ ਮਾਂ ਬਾਪ, ਪੁੱਤਰ, ਧੀਆਂ, ਕਾਰੋਬਾਰ ਸਭ ਕੁਝ ਇੱਥੇ ਰਹਿ ਜਾਣਾ। ਇੱਕ ਖਿੰਨ ਵਿੱਚ ਹੀ ਕੌੜਾ ਹੋ ਜਾਣਾ ਸਾਰਾ ਕੁਝ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ਼। ਫਿਰ ਕੱਲ ਕੋਈ ਵਿੱਚ ਵਿਚੋਲਾ ਨਹੀਂ ਪੈ ਸਕੇਗਾ। ਜੇ ਕਰਮ ਮਾੜਾ ਬੀਜੇਗਾ ਫਿਰ ਪੱਲੇ ਕੇਵਲ ਰੋਣਾ ਪਏਗਾ। ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ਼, ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਐ ਬੰਦੇ ਫਿਰ ਕੱਲ ਆਪਣਾ ਕੀਤਾ ਕੁਛ ਨਹੀਂ ਬਣਨਾ, ਤੇਰੇ ਬੀਜੇ ਹੋਏ ਕਰਮ ਹੀ ਤੇਰੇ ਸੰਜੋਗ ਬਣਨਗੇ, ਉਹੀ ਤੇਰੇ ਮੱਥੇ ਦੇ ਲੇਖ ਬਣਨਗੇ। ਇੱਕ ਗੱਲ ਯਾਦ ਰੱਖੋ, ਮੈਂ ਤੁਹਾਨੂੰ ਫਿਰ ਬੇਨਤੀ ਕਰਾਂ, ਆਪਾਂ ਇਹ ਸ਼ਬਦ ਵਰਤਨੇ ਆ ਨਾ ਵੀ ਇਸ ਬੰਦੇ ਦੇ ਮੱਥੇ ਦੇ ਭਾਗ ਬਹੁਤ ਚੰਗੇ ਨੇ ਜਾਂ ਇਹਦੇ ਮੱਥੇ ਦੇ ਭਾਗ ਬਹੁਤ ਮਾੜੇ ਨੇ। ਬਹੁਤ ਧਿਆਨ ਨਾਲ ਸੁਣੋ, ਬੀਜੇ ਹੋਏ ਕਰਮ ਹੀ ਸਾਡੇ ਚੰਗੇ ਜਾਂ ਮੰਦੇ ਮੱਥੇ ਦੇ ਲੇਖ ਬਣਦੇ ਨੇ, ਮੱਥੇ ਦੇ ਭਾਗ ਬਣਦੇ ਨੇ। ਚੰਗਾ ਕਰਮ ਬੀਜਿਆ ਉਹ ਮੱਥੇ ਦਾ ਚੰਗਾ ਭਾਗ ਬਣ ਗਿਆ, ਮਾੜਾ ਕਰਮ ਬੀਜਿਆ ਮੱਥੇ ਦਾ ਮਾੜਾ ਭਾਗ ਬਣ ਗਿਆ। ਕਰਮ ਸਿਧਾਂਤ ਬੜਾ ਪਵਿੱਤਰ ਹੈ, ਮੈਂ ਤੁਹਾਨੂੰ ਬੇਨਤੀ ਕਰਾਂ। ਬੁੱਧ ਧਰਮ ਨੂੰ ਤੁਸੀਂ ਪੜ੍ਹੋ ਨਾ, ਮਹਾਤਮਾ ਬੁੱਧ ਜੀ ਦਾ ਦਿੱਤਾ ਧਰਮ, ਉਹ ਰੱਬ ਦੀ ਗੱਲ ਬਾਅਦ ਵਿੱਚ ਕਰਦੇ ਆ, ਉਹ ਕਹਿਣਗੇ ਕਰਮ ਹੀ ਪ੍ਰਧਾਨ ਹੈ।
ਕਰਮ ਹੀ ਪ੍ਰਧਾਨ ਹੈ, ਭਾਵ ਜੋ ਕਰਮ ਕੀਤਾ ਉਹਦਾ ਫਲ ਮਿਲਣਾ। ਭਗਤ ਫਰੀਦ ਜੀ ਨੇ ਤਾਂ ਹੀ ਤੇ ਬਾਣੀ ਵਿੱਚ ਬਚਨ ਸਮਝਾਇਆ ਹੈ। ਭਗਤ ਜੀ ਕਹਿਣ ਲੱਗੇ ਵੀ ਕੋਈ ਜ਼ਿਮੀਂਦਾਰ ਬੰਦਾ ਕਿੱਕਰ ਦੇ ਬੀਜ ਬੀਜੇ ਤੇ ਕਿਨਾਰੇ ਤੇ ਹੋ ਕੇ ਬਹਿ ਜਾਏ ਵੀ ਬਜੌਰ ਦੀਆਂ ਦਾਖਾਂ ਮਿਲ ਜਾਣਗੀਆਂ। ਭਗਤ ਜੀ ਕਹਿਣ ਲੱਗੇ ਕਿਵੇਂ ਹੋ ਸਕਦਾ ਹੈ? ਜੇ ਕਿੱਕਰ ਦੇ ਬੀਜ ਬੀਜੇ ਐ ਤੇ ਕੱਲ ਤੈਨੂੰ ਕੰਡੇ ਮਿਲਣਗੇ, ਬਜੌਰ ਦੀਆਂ ਦਾਖਾਂ ਨਹੀਂ ਮਿਲਣੀਆਂ। ਫਿਰ ਇੱਕ ਦੂਜਾ ਬਚਨ ਆਖਿਆ, ਕਹਿਣ ਲੱਗੇ ਕੋਈ ਬੰਦਾ ਉੱਨ ਕੱਤਦਾ ਰਹੇ ਤੇ ਕਹੇ ਮੈਨੂੰ ਰੇਸ਼ਮ ਕੱਪੜਾ ਮਿਲ ਜਾਏ, ਇਹ ਕਿਵੇਂ ਹੋ ਸਕਦਾ ਵੀ ਜੇ ਉੱਨ ਕੱਤੀ ਹੈ, ਰੇਸ਼ਮ ਦਾ ਜਿਹੜਾ ਕੱਪੜਾ ਉਹ ਬਹੁਤ ਮੁਲਾਇਮ ਹੁੰਦਾ ਹੈ ਤੇ ਉੱਨ ਬਹੁਤ ਸਖਤ ਹੈ। ਜੇ ਰੇਸ਼ਮ ਚਾਹੀਦੀ ਹੈ ਤੇ ਫਿਰ ਉੱਨ ਕੱਤ ਕੇ ਰੇਸ਼ਮ ਨਹੀਂ ਮਿਲਣੀ, ਜੇ ਉੱਨ ਕੱਤਿਆ ਤੇ ਫਿਰ ਤੈਨੂੰ ਉੱਨ ਦਾ ਕੱਪੜਾ ਵੀ ਸਖਤ ਹੀ ਮਿਲਣਾ। ਭਗਤ ਜੀ ਨੇ ਬਚਨ ਤੇ ਸਮਝਾਇਆ ਵੀ ਬੰਦੇ ਜਿਹੜਾ ਕਰਮ ਬੀਜੇਗਾ ਨਾ ਤੈਨੂੰ ਵੱਢਣਾ ਉਹੀ ਪਏਗਾ। ਫਰੀਦਾ ਲੋੜੈ ਦਾਖ ਬਿਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਪੱਟ ਦਾ ਅਰਥ ਹੁੰਦੇ ਰੇਸ਼ਮ। ਤੋ ਸਤਿਗੁਰੂ ਨੇ ਬਾਣੀ ਵਿੱਚ ਸਮਝਾਇਆ ਵੀ ਫਿਰ ਇਹ ਤੇਰੇ ਮੱਥੇ ਦਾ ਲੇਖ ਵੀ ਬਣਨਾ। ਕੀਤਾ ਕਿਛੂ ਨਾ ਹੋਵੇ ਲਿਖਿਆ ਧੁਰ ਸੰਜੋਗ। ਅਖੀਰ ਤੇ ਜਾ ਕੇ ਫਿਰ ਇੱਕ ਬਚਨ ਕੱਤਕ ਦੇ ਮਹੀਨੇ ਵਿੱਚ ਆਖਿਆ ਵੀ ਜੇ ਤੂੰ ਭਲਾ ਚਾਹੁੰਦਾ ਹੈ ਨਾ ਆਪਣਾ, ਕੱਤਕ ਹੋਵੇ ਸਾਧ ਸੰਗ, ਬਿਨਸੈ ਸਭੇ ਸੋਚ। ਸੋਚ ਦਾ ਅਰਥ ਹੁੰਦਾ ਫਿਕਰ, ਝੋਰਾ। ਜੇ ਤੂੰ ਗੁਰੂ ਕੀ ਸਤ ਸੰਗਤ ਕਰੇ, ਗੁਰੂ ਕਾ ਬਚਨ ਸੁਣੇ ਔਰ ਗੁਰੂ ਕੇ ਬਚਨਾਂ ਦੇ ਮੁਤਾਬਕ ਆਪਣੇ ਕਰਮ ਕਰੇ ਨਾ, ਤੇ ਯਾਦ ਰੱਖੀ ਤੇਰੇ ਲਈ ਸਤਿਗੁਰੂ ਕਹਿਣ ਲੱਗੇ ਕੱਤਕ ਦਾ ਮਹੀਨਾ ਬਹੁਤ ਚੰਗਾ ਤੇ ਸੁਖੈਨ ਹੈ ਔਰ ਤੇਰੇ ਜੀਵਨ ਵਿੱਚ ਕੋਈ ਝੋਰਾ ਤੇ ਫਿਕਰ ਨਹੀਂ ਰਹੇਗਾ ਜੇ ਤੂੰ ਕਰਮ ਚੰਗੇ ਕਰਦਾ ਰਹੇ। ਇਹ ਸਾਨੂੰ ਮਹਾਰਾਜ ਬਾਣੀ ਵਿੱਚ ਸਮਝਾ ਰਹੇ ਨੇ। ਖੈਰ ਸਤਿਗੁਰੂ ਨੇ ਅੱਜ ਵੀ ਇਹੀ ਬਚਨ ਕਹੇ ਨੇ। ਮਹਾਰਾਜ ਕਹਿੰਦੇ ਭਾਈ ਏਕ ਰੈਣ ਕੇ ਪਾਹੁਣ ਤੁਮ ਆਏ, ਬਹੁ ਜੁਗ ਆਸ ਵਧਾਏ। ਤੂੰ ਇੱਕ ਰਾਤ ਦੇ ਲਈ ਇੱਕ ਪ੍ਰਾਹੁਣੇ ਦੀ ਤਰ੍ਹਾਂ ਆਇਆ, ਤੂੰ ਬੜੀ ਲੰਮੀ ਆਸ ਲਾ ਕੇ ਬਹਿ ਗਿਆ। ਗ੍ਰਹਿ ਮੰਦਰ ਸੰਪੈ ਜੋ ਦੀਸੈ, ਜੋ ਤਰਬਰ ਕੀ ਛਾਏ। ਇੱਥੇ ਤੇਰਾ ਘਰ ਪਰਿਵਾਰ, ਇੱਥੇ ਧਨ ਪਦਾਰਥ, ਇਹ ਤੇ ਇੱਕ ਰੁੱਖ ਦੀ ਛਾਂ ਦੀ ਤਰ੍ਹਾਂ ਨੇ, ਇਹ ਸਦੀਵੀ ਨਹੀਂ ਰਹਿਣੇ। ਫਿਰ ਮਹਾਰਾਜ ਨੇ ਬਚਨ ਆਖੇ, ਤਨ ਮੇਰਾ ਸੰਪੈ ਸਭ ਮੇਰੀ, ਬਾਗ ਮਿਲਕ ਸਭ ਜਾਏ। ਐ ਬੰਦੇ ਤੂੰ ਦਿਨ ਰਾਤ ਇੱਥੇ ਦਾਅਵੇ ਬੰਨੀ ਜਾਂਦਾ। ਤਨ ਮੇਰਾ, ਤਨ ਦਾ ਅਰਥ ਹੋ ਕੇ ਸਰੀਰ, ਦਾਅਵੇ ਕਰਦੇ ਸਰੀਰ ਮੇਰਾ, ਸੰਪੈ ਸਭ ਮੇਰੀ, ਪਦਾਰਥ ਜਿੰਨਾ ਵੀ ਹੈ ਇੱਥੇ ਮੇਰਾ ਹੈ, ਬਾਗ ਮਿਲਕ ਸਭ ਜਾਏ। ਪਰ ਗੁਰੂ ਜੀ ਕਹਿਣ ਲੱਗੇ, ਤੈਨੂੰ ਇਹ ਨਹੀਂ ਗਿਆਤ ਵੀ ਇਹ ਤਨ ਵੀ ਨਹੀਂ ਰਹਿਣਾ, ਇਹ ਪਦਾਰਥ ਵੀ ਨਹੀਂ ਰਹਿਣਾ। ਤੂੰ ਕਰਦਾ ਕੀ ਹੈ ਵੀ ਦੇਵਨ ਹਾਰਾ ਬਿਸਰਿਓ ਠਾਕੁਰ ਖਿਨ ਮੈਂ ਹੋਤ ਪਰਾਏ। ਜਿਹੜਾ ਦਾਤਾਰ ਹੈ, ਜਿਹਨੇ ਤੈਨੂੰ ਤਨ ਦਿੱਤਾ, ਜਿਹਨੇ ਤੈਨੂੰ ਧਨ ਦਿੱਤਾ, ਪਦਾਰਥ ਦਿੱਤਾ, ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਉਹਨੂੰ ਤੂੰ ਭੁਲਾਇਆ ਹੋਇਆ। ਦੇਵਨ ਹਾਰਾ ਬਿਸਰਿਓ ਠਾਕੁਰ, ਉਹ ਤੇ ਵਿਸਾਰਿਆ ਹੋਇਆ। ਖਿਨ ਮੈਂ ਹੋਤ ਪਰਾਏ। ਇਹ ਗੱਲ ਯਾਦ ਰੱਖੀ ਵੀ ਇਹ ਜੋ ਕੁਛ ਤੈਨੂੰ ਮਿਲਿਆ ਨਾ, ਇਹ ਤੇ ਇੱਕ ਖਿਨ ਵਿੱਚ ਹੀ ਮੌਤ ਦਾ ਬੁਲਾਵਾ ਆਉਣ ਦੀ ਦੇਰ ਹੈ, ਪਰਾਇਆ ਹੋ ਜਾਏਗਾ। ਬਾਣੀ ਵਿੱਚ ਇੱਕ ਬਚਨ ਆਉਂਦਾ, ਤੁਹਾਨੂੰ ਬੇਨਤੀ ਕਰਾਂ। ਸਤਿਗੁਰੂ ਕਹਿੰਦੇ ਜਿਹੜਾ ਬੰਦਾ ਹੈ ਨਾ, ਬਹੁਤ ਧਿਆਨ ਨਾਲ ਸੁਣਿਓ, ਜਿਹੜਾ ਰੱਬ ਦੇਣ ਵਾਲਾ ਹੈ ਉਹਨੂੰ ਤੇ ਸਮਝਦਾ ਤਿਨਕੇ ਦੀ ਤਰ੍ਹਾਂ, ਔਰ ਜਿਹੜੀ ਰੱਬ ਨੇ ਦਾਤ ਦਿੱਤੀ ਹੈ ਉਹਨੂੰ ਸਮਝਦਾ ਪਹਾੜ ਦੀ ਤਰ੍ਹਾਂ। ਬੜੀ ਉਲਟ ਗੱਲ ਹੈ ਨਾ। ਚਾਹੀਦਾ ਤੇ ਇਹ ਸੀ ਵੀ ਜਿਹੜਾ ਰੱਬ ਹੈ ਉਹਨੂੰ ਸਮਝੇ ਪਹਾੜ ਦੀ ਤਰ੍ਹਾਂ, ਵੱਡਾ ਜਾਣੇ, ਉਹ ਰੱਬੀ ਦਿੱਤੀ ਦਾਤ ਚਾਹੇ ਕੁਛ ਵੀ ਹੈ ਤੇ ਉਹਨੂੰ ਸਮਝੇ ਵੀ ਇਹ ਤੇ ਰੱਬ ਵੱਲੋਂ ਮਿਲੀ ਇੱਕ ਤਿਨਕਾ ਦੀ ਦਾਤ ਹੈ। ਰੱਬ ਦੇ ਘਰ ਤੇ ਬੇਅੰਤ ਦਾਤਾਂ ਨੇ। ਪਰ ਇਹਦਾ ਉਲਟ ਕਰਮ ਹੈ, ਇਹਦਾ ਉਲਟ ਕਰਮ ਹੈ ਵੀ ਰੱਬ ਨੂੰ ਤੇ ਸਮਝਦਾ ਤਿਨਕਾ, ਕੁਛ ਵੀ ਨਹੀਂ ਸਮਝਦਾ, ਦਿੱਤੀ ਦਾਤ ਨੂੰ ਪਹਾੜ ਦੀ ਤਰ੍ਹਾਂ ਸਮਝ ਕੇ ਬਹਿ ਜਾਂਦਾ। ਇਹ ਬਾਣੀ ਵਿੱਚ ਬਚਨ ਹੁੰਦਾ ਹੈ, ਮਹਾਰਾਜ ਕਹਿੰਦੇ ਕਰਨ ਹਾਰ ਤ੍ਰਿਨ ਜਾਣੈ, ਕਰਨ ਹਾਰ ਤ੍ਰਿਨ ਜਾਣੈ। ਕਰਨਹਾਰ ਪਰਮਾਤਮਾ ਨੂੰ ਮਨੁੱਖ ਤਿਨਕੇ ਦੀ ਤਰ੍ਹਾਂ ਜਾਣਦਾ, ਦਾਤ ਨੂੰ ਪਹਾੜ ਦੀ ਤਰ੍ਹਾਂ ਸਮਝਦਾ। ਮਹਾਰਾਜ ਕਹਿੰਦੇ ਨਹੀਂ ਭਾਈ, ਇਹੀ ਕਾਰਨ ਹੈ ਵੀ ਦੇਵਨ ਹਾਰਾ ਬਿਸਰਿਓ ਠਾਕੁਰ। ਮਨੁੱਖ ਦੇ ਲਈ ਸਾਹਿਬ ਨੇ ਇੱਕ ਬਾਣੀ ਵਿੱਚ ਹੋਰ ਵੀ ਬਚਨ ਆਖਿਆ, ਉਹ ਸ਼ਬਦ ਆਖਿਆ, ਕਹਿਣ ਲੱਗੇ ਦਾਤ ਪਿਆਰੀ ਵਿਸਰਿਆ ਦਾਤਾਰਾ। ਇਹਨੂੰ ਦਾਤ ਚੰਗੀ ਲੱਗਦੀ ਹੈ, ਦਾਤਾਰ ਭੁਲਾ ਦਿੰਦਾ। ਸਿੱਖ ਨੂੰ ਸਮਝਾਇਆ ਵੀ ਤੂੰ ਇਹ ਕੰਮ ਨਹੀਂ ਕਰਨਾ, ਤੂੰ ਦਾਤਾਰ ਆਪਣੀ ਸੁਰਤ ਵਿੱਚ ਯਾਦ ਰੱਖਣਾ। ਦੇਵਨ ਹਾਰਾ ਬਿਸਰਿਓ ਠਾਕੁਰ ਖਿਨ ਮੈਂ ਹੋਤ ਪਰਾਏ। ਫਿਰ ਅਗਲੇ ਬੋਲ ਨੇ, ਮਹਾਰਾਜ ਕਹਿੰਦੇ, ਪਹਿਰੈ ਬਾਗਾ ਕਰ ਇਸ਼ਨਾਨਾ। ਬਾਗੇ ਦਾ ਅਰਥ ਹੁੰਦਾ ਚਿੱਟਾ ਕੱਪੜਾ। ਬਗਲਾ ਸ਼ਬਦ ਵੀ ਇੱਥੋਂ ਹੀ ਬਣਿਆ, ਇਉਂ ਕਹਿ ਲਓ। ਪਹਿਰੈ ਬਾਗਾ, ਕਹਿੰਦੇ ਤਨ ਤੇ ਚਿੱਟੇ ਕੱਪੜੇ ਪਹਿਨਦਾ ਐਨ ਦੁੱਧ ਵਰਗੇ। ਕਰ ਇਸ਼ਨਾਨਾ, ਇਸ਼ਨਾਨ ਪਾਣ ਕਰਕੇ ਚਿੱਟੇ ਕੱਪੜੇ ਪਹਿਨਦਾ। ਚੋਆ ਚੰਦਨ ਲਾਏ। ਚੋਆ ਜਿਹੜਾ ਸ਼ਬਦ ਹੈ, ਇਹਦਾ ਅਰਥ ਹੁੰਦਾ ਅਤਰ। ਤੇ ਚੰਦਨ ਤੁਸੀਂ ਸਮਝਦੇ ਹੋ ਵੀ ਚੰਦਨ ਦਾ ਰੁੱਖ ਹੈ, ਉਹਦੇ ਅੰਦਰ ਵੀ ਬੜੀ ਸੁਗੰਧ ਮਹਿਕ ਹੈ। ਕਹਿਣ ਲੱਗੇ ਮਨੁੱਖ ਹੈ ਜਿਹੜਾ ਇਸ਼ਨਾਨ ਕਰਦਾ ਹੈ, ਐਨ ਚਿੱਟੇ ਦੁੱਧ ਵਰਗੇ ਕੱਪੜੇ ਪਹਿਨਦਾ ਹੈ, ਫਿਰ ਆਪਣੇ ਸਰੀਰ ਤੇ ਅਤਰ ਚੰਦਨ ਆਦਿਕ ਛਿੜਕਾਅ ਕਰਦਾ ਹੈ। ਹੈਰਾਨਗੀ ਦੀ ਗੱਲ ਇਹ ਹੈ ਵੀ ਨਿਰਭਉ ਨਿਰੰਕਾਰ ਨਹੀਂ ਚੀਨਿਆ, ਜਿਉ ਹਸਤੀ ਨਵਾਏ। ਮਹਾਰਾਜ ਕਹਿੰਦੇ ਇਸ਼ਨਾਨ ਕੀਤਾ, ਚੰਗੇ ਕੱਪੜੇ ਪਹਿਨੇ, ਚੰਗਾ ਛਿੜਕਾਅ ਕੀਤਾ, ਆਪਣੇ ਆਪ ਵਿੱਚ ਬੜਾ ਅਹੰਕਾਰੀ ਹੈ ਵੀ ਮੇਰੇ ਵਰਗਾ ਕੌਣ ਹੈ। ਪਰ ਹੈਰਾਨਗੀ ਇਹ ਹੈ ਵੀ ਨਿਰਭਉ ਨਿਰੰਕਾਰ ਨਹੀਂ ਚੀਨਿਆ, ਜਿਹਨੇ ਸਰੀਰ ਦਿੱਤਾ ਹੈ ਐਡਾ ਕੀਮਤੀ, ਜਿਹਨੂੰ ਸ਼ਿੰਗਾਰੀ ਜਾ ਰਿਹਾ ਹੈ, ਉਹਨੂੰ ਕਦੀ ਯਾਦ ਨਹੀਂ ਕਰਦਾ। ਜਿਉ ਹਸਤੀ ਨਵਾਏ, ਔਰ ਹਾਲ ਇਹ ਹੈ ਵੀ ਜਿਵੇਂ ਹਾਥੀ ਦਾ ਇਸ਼ਨਾਨ ਕਰਵਾ ਦਿਓ। ਹਾਥੀ ਦਾ ਇਸ਼ਨਾਨ ਕਿਉਂ ਵਰਤਿਆ, ਸ਼ਬਦ ਕਿਉਂ ਵਰਤਿਆ? ਸਿਆਣੇ ਕਹਿੰਦੇ ਨੇ ਵੀ ਜਿਹੜਾ ਹਾਥੀ ਹੈ ਨਾ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੀ ਇੱਕ ਥਾਂ ਬਚਨ ਵਰਤਿਆ ਹੈ, ਉਹਦਾ ਇਸ਼ਨਾਨ ਕਰਵਾਓ ਨਾ ਤੇ ਉਹਨੇ ਸੁੰਡ ਨਾਲ ਮਿੱਟੀ ਚੁੱਕ ਕੇ ਆਪਣੇ ਉੱਪਰ ਫਿਰ ਪਾ ਲੈਣੀ ਹੈ। ਉਹਦਾ ਇਹ ਸੁਭਾਅ ਹੈ ਹਾਥੀ ਦਾ ਵੀ ਜੇ ਉਹਦਾ ਇਸ਼ਨਾਨ ਕਰਵਾਇਆ, ਚੰਗੀ ਤਰ੍ਹਾਂ ਮਲ ਕੇ ਨਵਾਇਆ ਮੰਨੋ, ਤੇ ਉਹਨੇ ਸੁੰਡ ਨਾਲ ਮਿੱਟੀ ਚੁੱਕਣੀ ਹੈ ਤੇ ਆਪਣੇ ਉੱਪਰ ਪਾ ਲੈਣੀ ਹੈ। ਕਹਿੰਦੇ ਬੰਦਾ ਵੀ ਇਵੇਂ ਕਰਦਾ ਹੈ, ਰੱਬ ਦਾ ਸ਼ੁਕਰ ਨਹੀਂ ਕਰਦਾ। ਇਉਂ ਜਾਣੋ ਰੱਬ ਤੋਂ ਟੁੱਟ ਕੇ ਵਿਕਾਰਾਂ ਦੀ ਮਿੱਟੀ ਚੁੱਕਦਾ ਹੈ, ਆਪਣੇ ਉੱਪਰ ਪਾਈ ਜਾ ਰਿਹਾ ਹੈ। ਭਾਵ ਰੱਬ ਦਾ ਦਿੱਤਾ ਸਰੀਰ ਹੈ, ਇਸ਼ਨਾਨ ਕੀਤਾ, ਚਿੱਟੇ ਕੱਪੜੇ ਪਹਿਨੇ, ਚੰਗਾ ਅਤਰ ਲਾਇਆ, ਚੰਗਾ ਚੰਦਨ ਲਾਇਆ, ਤੇ ਅਖੀਰ ਕੀ ਕਰਦਾ ਹੈ? ਇਉਂ ਜਾਣੋ ਹਾਥੀ ਦੀ ਤਰ੍ਹਾਂ ਵਿਕਾਰਾਂ ਦੀ ਮਿੱਟੀ ਚੁੱਕੀ, ਰੱਬੀ ਬੰਦਗੀ ਨਹੀਂ ਕੀਤੀ, ਸ਼ੁਕਰ ਨਹੀਂ ਕੀਤਾ ਵੀ ਜਿਸ ਤਨ ਤੇ ਚਿੱਟਾ ਕੱਪੜਾ ਪਹਿਨਿਆ, ਜਿਸ ਤੇ ਚੰਗਾ ਛਿੜਕਾਅ ਕੀਤਾ, ਮਨਾ ਰੱਬ ਦਾ ਸ਼ੁਕਰ ਕਰ। ਇਹ ਕੰਮ ਨਹੀਂ ਕੀਤਾ, ਵਿਕਾਰਾਂ ਦੀ ਮਿੱਟੀ ਚੁੱਕ ਕੇ ਆਪਣੇ ਉੱਪਰ ਪਾ ਰਹੇ। ਇਹ ਕਰਮ ਬੰਦਾ ਕਰ ਰਿਹਾ। ਮਹਾਰਾਜ ਕਹਿੰਦੇ ਬੰਦੇ ਤੂੰ ਰੱਬੀ ਸ਼ੁਕਰ ਵਿੱਚ ਜੁੜ। ਤੁਸੀਂ ਸੁਖਮਨੀ ਸਾਹਿਬ ਚ ਪੜ੍ਹਦੇ ਹੋ, ਜੈ ਪ੍ਰਸਾਦ ਅਰੋਗ ਕੰਚਨ ਦੇਹੀ, ਲਿਵ ਲਾਵੋ ਤਿਸ ਰਾਮ ਸਨੇਹੀ। ਕਹਿੰਦੇ ਐ ਬੰਦੇ, ਜਿਹਨੇ ਤੈਨੂੰ ਕੰਚਨ ਵਰਗੀ, ਸੋਨੇ ਵਰਗੀ ਕੀਮਤੀ ਦੇਹ ਦਿੱਤੀ ਹੈ ਨਾ, ਤੂੰ ਉਸ ਰੱਬ ਦਾ ਸ਼ੁਕਰ ਵੀ ਕਰਿਆ ਕਰ। ਅਖੀਰਲਾ ਬਚਨ ਹੈ, ਜੋ ਹੋਏ ਕਿਰਪਾਲ ਤਾਂ ਸਤਿਗੁਰ ਮੇਲੈ, ਸਭ ਸੁਖ ਹਰ ਕੇ ਨਾਏ। ਮਹਾਰਾਜ ਕਹਿੰਦੇ, ਜਿਹਦੇ ਰੱਬ ਦਿਆਲੂ ਹੋ ਜਾਏ ਨਾ, ਕਿਰਪਾਲੂ ਹੋ ਜਾਏ, ਉਹਨੂੰ ਗੁਰੂ ਦਾ ਮਿਲਾਪ ਹੁੰਦਾ ਹੈ, ਉਹ ਗੁਰੂ ਕੀ ਸੰਗਤ ਵਿੱਚ ਬਹਿੰਦਾ ਹੈ ਔਰ ਸਤ ਸੰਗਤ ਦੇ ਨਾਮ ਵਿੱਚੋਂ ਹੀ ਇਹਦੀ ਝੋਲੀ ਵਿੱਚ ਸੁੱਖ ਪੈਂਦਾ ਹੈ।